ਸਭ ਦੀ ਜ਼ਮੀਨ ਜਿਹੜੀ ਆ, ਅੱਧਾ ਰਕਬਾ ਸਾਡਾ ਫੱਤਣ ਵਾਲੇ ਪਾਸੇ ਆ, ਅੱਧਾ ਨਹਿਰ ਦੇ ਇਸ ਪਾਸੇ ਆ। ਜਿੰਨੀ ਜ਼ਮੀਨ ਤੁਹਾਡੀ ਨਿਗਾਹ 'ਚ ਆ ਰਹੀ ਆ, ਸਾਰਿਆਂ ਦੀ ਖੇਤੀਬਾੜੀ ਇੱਥੇ ਖੇਤੀਯੋਗ ਵਾਹੀਯੋਗ ਜਿਹੜੀ ਜ਼ਮੀਨ ਆ ਇਸ ਪਾਸੇ ਆ। ਔਰ ਇੰਨੀ ਦਿੱਕਤ ਪਿਛਲੇ ਮੰਡੀ ਨੂੰ ਫਸਲ ਵੀ ਇੱਥੋਂ ਜਾਂਦੀ, 12 ਫਸਲਾਂ ਹੋ ਗਈਆਂ ਜੀ ਜਿਹੜੀਆਂ ਟਰੈਕਟਰ ਟਰਾਲਿਆਂ ਤੇ ਜਿਹੜੀਆਂ ਲਿਜਾਣੀਆਂ, ਔਰ ਇੰਨੀ ਤਕਲੀਫ ਆਉਂਦੀ ਜ਼ਿਮੀਂਦਾਰਾਂ ਨੂੰ। ਇੱਥੇ ਹਰ ਵਾਰੀ ਡਰ ਲੱਗਦਾ ਵੀ ਕੋਈ ਨਾ ਕੋਈ ਹਾਦਸਾ ਆਊਗਾ।
ਸਮੱਸਿਆ ਬਈ ਜੀ ਇਹ ਹੈ, ਜਿਹੜਾ ਜਿਹੜਾ ਸੰਪਰਕ ਰਸਤਾ ਕੱਚਾ ਫੱਤਣ ਵਾਲੇ ਤੋਂ ਲੈ ਕੇ ਚੱਕ ਕਾਲਾ ਸਿੰਘ ਵਾਲੇ ਤੱਕ, ਜੋ ਕਿ ਚੱਕ ਕਾਲਾ ਸਿੰਘ ਵਾਲੇ ਤੋਂ ਹੁੰਦਾ ਹੋਇਆ ਪਿਛਲੇ ਪਾਸੇ ਗੁਰੂ ਸਾਹਿਬ ਨੂੰ ਸੜਕ ਲਿੰਕ ਕਰਦਾ ਇੱਧਰ ਸ੍ਰੀ MUKTSAR SAHIB ਨੂੰ।
ਨਹਿਰ ਦੇ ਪੁਲ ਤੇ ਪਿੰਡ ਵਾਸੀਆਂ ਨੇ ਸਰਕਾਰ ਖਿਲਾਫ ਲਗਾਇਆ ਧਰਨਾ। ਪ੍ਰਸ਼ਾਸਨ ਵੱਲੋਂ ਇਹ ਪੁਲ ਨੂੰ ਅਣਸੁਰੱਖਿਅਤ ਐਲਾਨਿਆ ਗਿਆ। ਪਿੰਡ ਵਾਸੀਆਂ ਨੇ ਸਰਕਾਰ ਤੋਂ ਕੀਤੀ ਪੁਲ ਬਣਾਉਣ ਦੀ ਮੰਗ। ਸ਼੍ਰੀ MUKTSAR SAHIB ਦੇ ਪਿੰਡ ਫੱਤਨਵਾਲਾ ਤੋਂ ਪਿੰਡ ਚੱਕ ਕਾਲਿਆਵਾਲੀ ਦੇ ਰਸਤੇ ਵਿੱਚ ਨਹਿਰ ਦੇ ਪੁਲ ਨੂੰ ਬਣਾਉਣ ਦੀ ਮੰਗ ਨੂੰ ਲੈ ਕੇ ਅੱਜ ਪਿੰਡ ਵਾਸੀਆਂ ਨੇ ਪੁਲ ਉੱਪਰ punjab sarkar ਖਿਲਾਫ ਪ੍ਰਦਰਸ਼ਨ ਕੀਤਾ। ਇਸ ਮੌਕੇ ਤੇ ਗੱਲਬਾਤ ਕਰਦਿਆਂ ਜਗਜੀਤ ਸਿੰਘ ਹਾਣੀ ਫੱਤਨਵਾਲਾ ਨੇ ਦੱਸਿਆ ਕਿ ਇਹ ਨਹਿਰ ਦਾ ਪੁਲ 96 ਸਾਲ ਪਹਿਲਾਂ ਬਣ ਚੁੱਕਿਆ ਹੈ। ਇਸ ਪੁਲ ਦੀ ਹਾਲਤ ਬਿਲਕੁਲ ਖਸਤਾ ਹੋ ਚੁੱਕੀ ਹੈ ਤੇ ਪੁਲ ਵਿੱਚ ਵੱਡੇ ਵੱਡੇ ਟੋਏ ਪੈ ਚੁੱਕੇ ਨੇ। ਪੁਲ ਦੇ ਆਸ-ਪਾਸ ਲੱਗੀਆਂ ਗਰਿੱਲਾਂ ਵੀ ਟੁੱਟ ਚੁੱਕੀਆਂ ਨੇ, ਜਿਸ ਕਾਰਨ ਕੋਈ ਵੱਡਾ ਹਾਦਸਾ ਵਾਪਰ ਸਕਦਾ ਹੈ। ਹਾਣੀ ਫੱਤਨਵਾਲਾ ਨੇ ਦੱਸਿਆ ਕਿ ਇਸ ਪੁਲ ਤੋਂ ਹੀ ਸਕੂਲੀ ਵੈਨਾਂ ਟੱਪਦੀਆਂ ਨੇ ਤੇ ਕਿਸਾਨ ਆਪਣੀ ਫਸਲ ਨੂੰ ਲੈ ਕੇ ਜਾਂਦੇ ਨੇ। ਕਈ ਵਾਰ ਲੋਕ ਘਰੇਲੂ ਕੰਮਾਂ ਲਈ ਵੀ ਇਸ ਪੁਲ ਤੋਂ ਹੀ ਗੁਜ਼ਰ ਕੇ ਸ੍ਰੀ MUKTSAR SAHIB ਜਾਂਦੇ ਨੇ। ਤਾਂ ਇਸ ਪੁਲ ਨੂੰ ਅਣਸੁਰੱਖਿਅਤ ਸਰਕਾਰ ਵੱਲੋਂ ਵੀ ਐਲਾਨਿਆ ਗਿਆ ਹੈ। ਲੋਕ ਆਪਣੀ ਜਾਨ ਨੂੰ ਜੋਖਮ ਵਿੱਚ ਪਾ ਕੇ ਇਸ ਪੁਲ ਤੋਂ ਲੰਘਣ ਲਈ ਮਜਬੂਰ ਨੇ। ਇਸ ਸੰਬੰਧੀ ਅਸੀਂ ਕਈ ਵਾਰ ਪ੍ਰਸ਼ਾਸਨ ਅਧਿਕਾਰੀਆਂ ਨੂੰ ਤੇ ਡੀਸੀ MUKTSAR SAHIB ਨਾਲ ਗੱਲਬਾਤ ਕੀਤੀ ਹੈ, ਪਰ ਪ੍ਰਸ਼ਾਸਨ ਵੱਲੋਂ ਇਹ ਪੁਲ ਅਣਸੁਰੱਖਿਅਤ ਐਲਾਨਿਆ ਗਿਆ ਹੈ, ਪਰ ਇਸ ਦਾ ਕੋਈ ਵੀ ਹੱਲ ਹਜੇ ਤੱਕ ਨਹੀਂ ਕੀਤਾ ਗਿਆ, ਜਿਸ ਕਾਰਨ ਪਿੰਡ ਵਾਸੀ ਪਰੇਸ਼ਾਨ ਹੋ ਕੇ ਅੱਜ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕਰ ਰਹੇ ਨੇ।
ਖਤਰਨਾਕ ਹੈ ਜੀ। ਆਪਾਂ ਜਿਹੜੇ ਆ ਨਹਿਰਾਂ ਦੇ ਪੁਲ ਤੇ ਖੜੇ ਆ, ਈਸਟਰਨ ਕਨਾਲ ਆ ਇਹ। 1927 ਦੇ ਵਿੱਚ ਜਿਹੜਾ ਪੁਲ ਤੇ ਨਹਿਰ ਆ ਇਹ ਬਣੇ ਸੀਗੇ, ਔਰ ਪਿਛਲੇ ਤਕਰੀਬਨ 6-7 ਵਰਿਆਂ ਤੋਂ ਇਹਨੂੰ ਅਨਸੇਫ ਐਲਾਨਿਆ ਹੋਇਆ ਪ੍ਰਸ਼ਾਸਨ ਨੇ ਵੀ, ਮਹਿਕਮੇ ਨੇ ਵੀ, ਲੇਕਿਨ ਉਸ ਤੋਂ ਬਾਅਦ ਕਿਸੇ ਨੇ ਸਾਰ ਨਹੀਂ ਲਈ। ਇਹ ਨਹਿਰ ਬਿਲਕੁਲ ਵਿਚਾਲੇ ਹੈਗੀ ਹੈ, ਇਧਰਲੇ ਪਾਸੇ ਚੱਕ ਕਾਲਾ ਸਿੰਘ ਵਾਲਾ ਪਿੰਡ ਆ, ਇੱਧਰ ਸਾਡਾ ਮੇਰਾ ਪਿੰਡ ਫੱਤਨ ਵਾਲਾ। ਸਾਡਾ ਆਪਸ ਦੇ ਵਿੱਚ ਜਿਹੜਾ ਰਾਬਤਾ ਬਹੁਤ ਜ਼ਿਆਦਾ ਹੈ, ਕਿਉਂਕਿ ਸਾਡੇ ਜਿੰਨੇ ਵੀ ਆ ਜ਼ਿਮੀਂਦਾਰ ਭਰਾ ਖੜੇ ਆ, ਇਸ ਤੋਂ ਬਿਨਾਂ ਹੋਰ ਵੀ ਜਿਹੜੇ ਨਗਰ ਦੇ ਵਾਸੀ ਆ, ਸਭ ਦੀ ਜ਼ਮੀਨ ਜਿਹੜੀ ਆ, ਅੱਧਾ ਰਕਬਾ ਸਾਡਾ ਫੱਤਣ ਵਾਲੇ ਪਾਸੇ ਆ, ਅੱਧਾ ਨਹਿਰ ਦੇ ਇਸ ਪਾਸੇ ਆ। ਜਿੰਨੀ ਜ਼ਮੀਨ ਤੁਹਾਡੀ ਨਿਗਾਹ 'ਚ ਆ ਰਹੀ ਆ, ਸਾਰਿਆਂ ਦੀ ਖੇਤੀਬਾੜੀ ਇੱਥੇ ਖੇਤੀਯੋਗ ਵਾਹੀਯੋਗ ਜਿਹੜੀ ਜ਼ਮੀਨ ਆ ਇਸ ਪਾਸੇ ਆ। ਔਰ ਇੰਨੀ ਦਿੱਕਤ ਪਿਛਲੇ ਮੰਡੀ ਨੂੰ ਫਸਲ ਵੀ ਇੱਥੋਂ ਜਾਂਦੀ, 12 ਫਸਲਾਂ ਹੋ ਗਈਆਂ ਜੀ ਜਿਹੜੀਆਂ ਟਰੈਕਟਰ ਟਰਾਲਿਆਂ ਤੇ ਜਿਹੜੀਆਂ ਲਿਜਾਣੀਆਂ, ਔਰ ਇੰਨੀ ਤਕਲੀਫ ਆਉਂਦੀ ਜ਼ਿਮੀਂਦਾਰਾਂ ਨੂੰ। ਇੱਥੇ ਹਰ ਵਾਰੀ ਡਰ ਲੱਗਦਾ ਵੀ ਕੋਈ ਨਾ ਕੋਈ ਹਾਦਸਾ ਆਊਗਾ। ਤੁਸੀਂ ਪੁਲ ਦੀ ਚੰਗੀ ਤਰ੍ਹਾਂ ਤੁਸੀਂ ਆਪਦੇ ਕੈਮਰੇ ਦੇ ਨਾਲ ਫੋਟੋਆਂ ਖਿੱਚ ਲਈਆਂ, ਸਾਰੀ ਤੁਸੀਂ ਵੀਡੀਓ ਵੀ ਬਣਾ ਲਈ ਆ, ਤੁਸੀਂ ਦੇਖਿਆ ਵੀ ਇਹਦੀ ਹਾਲਤ ਕਿੰਨੀ ਮਾੜੀ ਆ, ਥਾਂ ਥਾਂ ਤੇ ਟੋਏ ਨਿਕਲ ਚੁੱਕੇ ਆ। ਇੱਥੇ ਤਾਂ ਸਕੂਟਰ ਮੋਟਰਸਾਈਕਲ ਦਾ ਨਿਕਲਣਾ ਵੀ ਬੜਾ ਜਿਹੜਾ ਖਤਰਨਾਕ ਆ, ਔਰ ਜਿਹੜੇ ਧੰਨ ਆ ਜ਼ਿਮੀਂਦਾਰ ਵਿਚਾਰੇ ਆਪਦੀ ਫਸਲ ਹੋਰ ਮੰਡੀ 'ਚ ਪਹੁੰਚਾਉਣ ਕਿਵੇਂ?
6 ਕਿਲੋਮੀਟਰ ਉੱਤੋਂ ਦੀ ਵਲ ਕੇ ਲਿਆਉਂਦੇ ਆ।
ਇਹੀ ਇੱਕ ਰਸਤਾ। ਜੇ 6 ਕਿਲੋਮੀਟਰ ਉੱਤੋਂ ਦੀ ਵਲ ਕੇ ਲਿਆਉਂਦੇ ਤਾਂ ਘੱਟੋ ਘੱਟ ਵੀ 2000 ਦਾ ਜਿਹੜਾ ਇੱਕ ਟਰੈਕਟਰ ਦਾ ਜਿਹੜਾ ਡੀਜ਼ਲ ਵੱਧ ਮੱਚਦਾ ਹੈਗਾ। ਇੰਨਾ ਬੁਰਾ ਹਾਲ ਆ, ਕਿਉਂਕਿ ਉੱਤੋਂ ਦੀ 6 ਕਿਲੋਮੀਟਰ ਤਾਂ ਇਹ ਹੋ ਗਿਆ, ਫਿਰ ਸ਼ਹਿਰ ਹੋ ਗਿਆ, ਫਿਰ ਇੱਧਰ ਮੰਡੀ ਫੇਰ ਆਉਂਦੀ ਆ। ਸੋ ਇਸ ਕਰਕੇ ਸਾਡੀ ਇਹ ਮੰਗ ਆ, ਕਿਸੇ ਨੇ ਸਾਡੀ ਕਾਂਗਰਸ ਸਰਕਾਰ ਵੇਲੇ ਵੀ 5 ਸਾਲ ਸਰਕਾਰ ਟੱਪ ਗਈ, ਉਦੋਂ ਵੀ ਮੇਰੇ ਖਿਆਲ 4 ਸਾਲ ਕਾਂਗਰਸ ਦੀ ਸਰਕਾਰ ਵੇਲੇ ਦਾ ਇਹ ਖਰਾਬ ਪਿਆ, ਤੇ 2 ਸਾਲ ਹੁਣ ਹੋ ਗਏ ਆ ਝਾੜੂ ਸਰਕਾਰ ਨੂੰ। ਕਿਸੇ ਨੇ ਇੱਥੇ ਕਿਸੇ ਲੀਡਰ ਨੇ ਹਾਅ ਦਾ ਨਾਅਰਾ ਨਹੀਂ ਮਾਰਿਆ। ਸਾਰੇ ਲੋਕਾਂ ਦੀ ਮੰਗ ਆ ਕਿ ਇਹਨੂੰ ਜਲਦੀ ਤੋਂ ਜਲਦੀ ਇਹਨੂੰ
ਡਿਪਾਰਟਮੈਂਟ ਨਾਲ ਗੱਲ ਕੀਤੀ, ਕੋਈ ਵਿਭਾਗੀ ਗੱਲ ਹੋਈ?
ਵਿਭਾਗੀ ਪਹਿਲਾਂ ਪੁਰਾਣੇ ਜਿਹੜੇ ਡੀਸੀ ਸਾਹਿਬ ਰਹੇ ਆ ਉਹਨਾਂ ਨੂੰ ਮਿਲਦੇ ਰਹੇ ਆ, ਪਿੰਡ ਵਾਲੇ ਥੱਕ ਕੇ ਜਾ ਜਾ ਕੇ ਅਖੀਰ ਤੁਹਾਡੇ ਪ੍ਰੈਸ ਦਾ ਸਹਾਰਾ ਲਿਆ ਕਿ ਸਾਡੀ ਆਵਾਜ਼ ਇਹ ਅੰਨੀਆਂ ਬੋਲੀਆਂ ਸਰਕਾਰਾਂ ਤੱਕ ਪਹੁੰਚਾਓ, ਤਾਂ ਕਿ ਜਿਹੜੇ ਵਿਚਾਰੇ ਇੱਧਰ ਘਰ ਕਿੰਨੇ ਰਹਿੰਦੇ ਆ ਨਹਿਰਾਂ ਤੋਂ ਪਰਾਂ, ਘੱਟੋ ਘੱਟ 15 ਢਾਣੀਆਂ ਜਿਹੜੇ ਵਿਚਾਰੇ ਰੋਜ਼ ਘਰ ਰਹਿੰਦੇ, ਜਿਨ੍ਹਾਂ ਨੇ ਸ਼ਹਿਰ ਸੌਦਾ ਪੱਤਾ ਵੀ ਲੈਣ ਜਾਣਾ, ਫੱਤਣ ਵਾਲੇ ਪਿੰਡ ਵੀ ਕਿਸੇ ਨੂੰ ਮਿਲਣ ਜਾਣਾ, ਕੋਈ ਹੋਰ ਆਦਾਨ ਪ੍ਰਦਾਨ ਕੋਈ ਸੰਦਾਂ ਦਾ ਖੇਤੀਬਾੜੀ ਦੇ ਜਿਹੜੇ ਕੋਈ ਹੁੰਦੇ ਆ ਉਹਨਾਂ ਦਾ ਕਰਨਾ, ਸਾਰਿਆਂ ਦਾ ਹੀ ਕੋਈ ਨਾ ਕੋਈ ਇੱਥੇ ਹੈਗਾ ਮਤਲਬ ਜਿਹੜਾ ਕਾਰੋਬਾਰ ਆ। ਲੇਕਿਨ ਬਹੁਤ ਬੁਰਾ ਹਾਲ ਆ, ਇਹ ਤੁਰੰਤ ਬਣਾਇਆ ਜਾਵੇ, ਨਹੀਂ ਇਹਦੇ ਬਾਰੇ ਵੱਡਾ ਅਸੀਂ ਕੋਈ ਐਕਸ਼ਨ ਕਰਾਂਗੇ, ਸਾਰੇ ਪਿੰਡ ਨੂੰ ਨਾਲ ਲੈ ਕੇ ਸੰਘਰਸ਼ ਕਰਾਂਗੇ।
ਜੀ ਮੇਰਾ ਨਾਮ ਗੁਰਭੇਜ ਸਿੰਘ ਆ, ਮੈਂ ਮੌਜੂਦਾ ਬਲਾਕ ਸੰਮਤੀ ਮੈਂਬਰ ਹਾਂ ਸ਼੍ਰੋਮਣੀ ਅਕਾਲੀ ਦਲ ਤੋਂ। ਸਮੱਸਿਆ ਬਈ ਜੀ ਇਹ ਹੈ, ਜਿਹੜਾ ਜਿਹੜਾ ਸੰਪਰਕ ਰਸਤਾ ਕੱਚਾ ਫੱਤਣ ਵਾਲੇ ਤੋਂ ਲੈ ਕੇ ਚੱਕ ਕਾਲਾ ਸਿੰਘ ਵਾਲੇ ਤੱਕ, ਜੋ ਕਿ ਚੱਕ ਕਾਲਾ ਸਿੰਘ ਵਾਲੇ ਤੋਂ ਹੁੰਦਾ ਹੋਇਆ ਪਿਛਲੇ ਪਾਸੇ ਗੁਰੂ ਸਾਹਿਬ ਨੂੰ ਸੜਕ ਲਿੰਕ ਕਰਦਾ ਇੱਧਰ ਸ੍ਰੀ MUKTSAR SAHIB ਨੂੰ। ਇਹ ਜਿਹੜਾ ਪੁਲ ਹੈਗਾ ਜੀ ਪਿਛਲੇ 7-8 ਸਾਲ ਤੋਂ ਬਿਲਕੁਲ ਖਰਾਬ ਆ, ਤੁਹਾਡੇ ਸਾਹਮਣੇ ਤੁਸੀਂ ਦੇਖ ਚੁੱਕੇ ਹੋ, ਮੋਰੇ ਵੱਡੇ ਵੱਡੇ ਨਿਕਲ ਚੁੱਕੇ ਆ, ਜੋ ਕਿ ਜ਼ਿਮੀਂਦਾਰਾਂ ਨੇ ਖੰਭੇ ਖੁੰਭੇ ਰੱਖ ਕੇ ਇੱਥੋਂ ਦੀ ਫਸਲ ਢੋਈ ਆ। ਹੁਣ ਸਮੱਸਿਆ ਇਹ ਆ ਵੀ ਇਹ ਕਦੇ ਵੀ ਇਹਦੇ ਉੱਤੇ ਕੋਈ ਵੀ ਹਾਦਸਾ ਹੋ ਸਕਦਾ ਜੀ। ਪਿੱਛੇ ਤੁਹਾਨੂੰ ਦਿਸ ਰਹੀਆਂ ਢਾਣੀਆਂ ਹੈਗੀਆਂ, ਸਕੂਲੀ ਵੈਨਾਂ ਵੀ ਇੱਥੋਂ ਦੀ ਟੱਪਦੀਆਂ ਜੀ। ਬੱਚਿਆਂ ਨੂੰ ਸਾਰਿਆਂ ਤੋਂ ਵੱਡੀ ਸਮੱਸਿਆ ਜਿਹੜੀ ਹੁਣ ਆ ਰਹੀ ਹੈ, ਧੁੰਦ ਦੇ ਦਿਨ ਚੱਲ ਰਹੇ ਆ, ਜ਼ਿਮੀਂਦਾਰ ਫਸਲ ਨੂੰ ਪਾਣੀ ਦਾ ਟਾਈਮ ਆ, ਰਾਤ ਨੂੰ ਰਾਤ ਬਰਾਤੇ ਆਉਣਾ ਪੈਂਦਾ, ਕੁਛ ਨਹੀਂ ਦਿਖਦਾ ਜੀ, ਵੱਡੇ ਵੱਡੇ ਮੋਰੇ ਆ, ਇਸ ਦੇ ਉੱਤੇ ਕਦੇ ਵੀ ਕੋਈ ਵੀ ਮਤਲਬ ਕਿ ਹਾਦਸਾ ਵੱਡਾ ਵਾਪਰ ਸਕਦਾ। ਪ੍ਰਸ਼ਾਸਨ ਨੂੰ ਐਪਲੀਕੇਸ਼ਨ ਦਿੱਤੀ ਸੀ, ਪ੍ਰਸ਼ਾਸਨ ਆ ਕੇ ਕਹਿੰਦੇ ਅਸੀਂ ਆਪਦਾ ਕੰਮ ਕਰਤਾ, ਇਹਨੂੰ ਅਨਸੇਫ ਕਰ ਗਿਆ ਸੀ 7-8 ਸਾਲ ਪਹਿਲਾਂ, ਉਸ ਤੋਂ ਬਾਅਦ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ।